ਰਾਗ ਗਉੜੀ ਪੂਰਬੀ ਮਹੱਲਾ ਚੌਥਾ। ਕਰਹਲੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਰਹਲੇ ਮਨ ਪਰਦੇਸੀਆ, ਕਿਉ ਮਿਲੀਐ ਹਰਿ ਮਾਏ। ਹੇ ਬੇਮੁਹਾਰ ਮਨ, ਹੇ ਇੱਥੇ ਪਰਦੇਸ ਵਿੱਚ ਰਹਿਣ ਵਾਲੇ ਮਨ, ਤੂੰ ਸਦਾ ਇਸ ਵਤਨ ਵਿੱਚ ਨਹੀਂ ਟਿਕੇ ਰਹਿਣਾ। ਕਦੇ ਸੋਚ ਕਿ ਉਸ ਪਰਮਾਤਮਾ ਨੂੰ ਕਿਵੇਂ ਮਿਲਿਆ ਜਾਏ, ਜਿਹੜਾ ਮਾਂ ਵਾਂਗ ਸਾਨੂੰ ਪਾਲਦਾ ਹੈ। ਗੁਰ ਭਾਗ ਪੂਰੈ ਪਾਇਆ, ਗਲ ਮਿਲਿਆ ਪਿਆਰਾ ਆਏ। ਹੇ ਬੇਮੁਹਾਰ ਮਨ, ਜਿਸ ਮਨੁੱਖ ਨੂੰ ਪੂਰੀ ਕਿਸਮਤ ਨਾਲ ਗੁਰੂ ਮਿਲ ਪੈਂਦਾ ਹੈ, ਪਿਆਰਾ ਪਰਾਤ ਪਰਮਾਤਮਾ ਉਸ ਦੇ ਗਲ ਨਾਲ ਆ ਲੱਗਦਾ ਹੈ। ਮਨ ਕਰਹਲਾ ਸਤਿਗੁਰ ਪੁਰਖ ਧਿਆਏ। ਹੇ ਊਂਠ ਦੇ ਬੱਚੇ ਵਾਂਗ ਬੇਮੁਹਾਰ ਮੇਰੇ ਮਨ, ਪਰਮਾਤਮਾ ਦੇ ਰੂਪ ਗੁਰੂ ਨੂੰ ਚੇਤੇ ਰੱਖ। ਰਹਾਉ। ਮਨ ਕਰਹਲਾ ਵਿਚਾਰੀਆ, ਹਰ ਰਾਮ ਨਾਮ ਧਿਆਏ। ਹੇ ਬੇਮੁਹਾਰ ਮਨ, ਵਿਚਾਰਵਾਨ ਬਣ ਤੇ ਪਰਮਾਤਮਾ ਦਾ ਨਾਮ ਸਿਮਰਦਾ ਰਹੋ। ਜਿਤੈ ਲੇਖਾ ਮੰਗੀਐ, ਹਰਿ ਆਪੇ ਲਏ ਛਡਾਏ। ਜੇ ਸਿਮਰਦਾ ਰਹੇਗਾ ਤਾਂ ਪਰਮਾਤਮਾ ਆਪ ਹੀ ਉੱਥੇ ਸੁਰਖਰੂ ਕਰਾ ਲਏਗਾ, ਜਿੱਥੇ ਕਿਤੇ ਕਰਮਾਂ ਦਾ ਹਿਸਾਬ ਮੰਗਿਆ ਜਾਂਦਾ ਹੈ। ਮਨ ਕਰਹਲਾ ਅਤਿ ਨਿਰਮਲਾ, ਮਲ ਲਾਗੀ ਹਉਮੈ ਆਏ। ਹੇ ਬੇਮੁਹਾਰ ਮਨ, ਤੂੰ ਅਸਲੇ ਵੱਲੋਂ ਬਹੁਤ ਪਵਿੱਤਰ ਸੀ, ਪਰ ਤੈਨੂੰ ਹਉਮੈ ਦੀ ਮੈਲ ਆ ਚੰਬੜੀ ਹੈ। ਪ੍ਰਤੱਖ ਪਿਰ ਘਰ ਨਾਲ ਪਿਆਰਾ, ਵਿਛੜ ਚੋਟਾ ਖਾਏ। ਕਿਆ ਅਜਬ ਮੰਦ ਭਾਗਤਾ ਹੈ ਕਿ ਪਤੀ ਪ੍ਰਭੂ ਪ੍ਰਤੱਖ ਤੌਰ ਤੇ ਹਿਰਦੇ ਵਿੱਚ ਵਸ ਰਹਾ ਹੈ, ਜਿੰਦ ਦੇ ਨਾਲ ਵਸ ਰਹਾ ਹੈ, ਪਰ ਜਿੰਦ ਮਾਇਆ ਦੇ ਮੋਹ ਦੇ ਕਾਰਨ ਉਸ ਤੋਂ ਵਿਛੜ ਕੇ ਦੁਖੀ ਹੋ ਰਹੀ ਹੈ। ਮਨ ਕਰਹਲਾ ਮੇਰੇ ਪ੍ਰੀਤਮਾ, ਹਰ ਹਿਰਦੈ ਭਾਲ ਭਾਲਾਏ। ਹੇ ਮੇਰੇ ਪਿਆਰੇ ਮਨ, ਹੇ ਬੇਮੁਹਾਰ ਮਨ, ਆਪਣੇ ਹਿਰਦੇ ਵਿੱਚ ਪਰਮਾਤਮਾ ਨੂੰ ਢੂੰਡ ਕਰ ਢੂੰਡ ਕਰਾ। ਉਪਾਏ ਕਿਤੈ ਨ ਲੱਭਈ, ਗੁਰ ਹਿਰਦੈ ਹਰ ਦਿਖਾਏ। ਉਹ ਪਰਮਾਤਮਾ ਕਿਸੇ ਹੋਰ ਹੀਲੇ ਨਾਲ ਨਹੀਂ ਲੱਭਦਾ, ਗੁਰੂ ਹੀ ਹਿਰਦੇ ਵਿੱਚ ਵਸਦਾ ਵਿਖਾਲ ਦਿੰਦਾ ਹੈ। ਮਨ ਕਰ ਹਲਾ ਮੇਰੇ ਪ੍ਰੀਤਮਾ, ਦਿਨ ਰੈਣ ਹਰ ਲਿਵ ਲਾਏ। ਹੇ ਬੇਮੁਹਾਰ ਮਨ, ਹੇ ਮੇਰੇ ਪਿਆਰੇ ਮਨ, ਦਿਨ ਰਾਤ ਪਰਮਾਤਮਾ ਦੇ ਚਰਨਾਂ ਵਿੱਚ ਸੁਰਤ ਜੋੜ। ਘਰ ਜਾਏ ਪਾਵੈ ਰੰਗ ਮਹਲੀ, ਗੁਰ ਮਿਲੇ ਹਰ ਮਿਲਾਏ। ਇਸ ਤਰ੍ਹਾਂ ਉਸ ਆਨੰਦੀ ਦੇ ਮਹਿਲ ਵਿੱਚ ਜਾ ਕੇ ਟਿਕਾਣਾ ਲੱਭ ਲਏਗਾ, ਪਰ ਗੁਰੂ ਦੀ ਗੁਰੂ ਹੀ ਪਰਮਾਤਮਾ ਨਾਲ ਮਿਲਾ ਸਕਦਾ ਹੈ। ਮਨ ਕਰ ਹਲਾ ਤੂੰ ਮੀਤ ਮੇਰਾ, ਪਾਖੰਡ ਲੋਭ ਤਜਾਏ। ਹੇ ਮੇਰੇ ਬੇਮੁਹਾਰ ਮਨ, ਤੂੰ ਮੇਰਾ ਮਿੱਤਰ ਹੈ, ਮੈਂ ਤੈਨੂੰ ਸਮਝਾਉਂਦਾ ਹਾਂ, ਮਾਇਆ ਦਾ ਲਾਲਚ ਛੱਡ ਦੇ ਤੇ ਪਾਖੰਡ ਛੱਡ ਦੇ। ਪਾਖੰਡ ਲੋਭੀ ਮਾਰੀਐ, ਜਮ ਡੰਡ ਦੇ ਸਜ਼ਾਏ। ਪਖੰਡੀ ਤੇ ਲਾਲਚੀ ਦਾ ਆਤਮਿਕ ਜੀਵਨ ਖਤਮ ਹੋ ਜਾਂਦਾ ਹੈ। ਆਤਮਿਕ ਮੌਤ ਦਾ ਸਹਿਮ ਸਦਾ ਉਸਦੇ ਸਿਰ ਉੱਤੇ ਰਹਿੰਦਾ ਹੈ। ਪਰਮਾਤਮਾ ਇਹ ਉਸ ਨੂੰ ਸਜ਼ਾ ਦਿੰਦਾ ਹੈ। ਮਨ ਕਰ ਹਲਾ ਮੇਰੇ ਪ੍ਰਾਨ ਤੂੰ, ਮੈਲ ਪਾਖੰਡ ਭਰਮ ਗਵਾਏ। ਹੇ ਮੇਰੇ ਪਿਆਰੇ ਮਨ, ਹੇ ਬੇਮੁਹਾਰ ਮਨ, ਤੂੰ ਆਪਣੇ ਅੰਦਰੋਂ ਵਿਕਾਰਾਂ ਦੀ ਮੈਲ ਦੂਰ ਕਰ, ਪਖੰਡ ਛੱਡ ਦੇ ਤੇ ਮਾਇਆ ਦੇ ਪਿੱਛੇ ਭਟਕਣਾ ਛੱਡ ਦੇ। ਹਰਿ ਅੰਮ੍ਰਿਤ ਸਰ ਗੁਰ ਪੂਰਿਆ, ਮਿਲ ਸੰਗਤੀ ਮਲ ਲਹਿ ਜਾਏ। ਵੇਖ, ਸਾਧ ਸੰਗਤ ਵਿੱਚ ਪੂਰੇ ਗੁਰੂ ਨੇ ਹਰ ਨਾਮ ਅੰਮ੍ਰਿਤ ਦਾ ਸਰੋਵਰ ਨੱਕਾ ਨੱਕ ਭਰਿਆ ਹੋਇਆ ਹੈ। ਸਾਧ ਸੰਗਤ ਵਿੱਚ ਮਿਲ ਕੇ ਉਸ ਸਰੋਵਰ ਵਿੱਚ ਇਸ਼ਨਾਨ ਕਰ, ਤੇਰੀ ਵਿਕਾਰਾਂ ਦੀ ਮੈਲ ਲਹਿ ਜਾਏਗੀ। ਮਨ ਕਰ ਹਲਾ ਮੇਰੇ ਪਿਆਰਿਆ, ਇੱਕ ਗੁਰ ਕੀ ਸਿੱਖ ਸੁਣਾਏ। ਹੇ ਬੇਮੁਹਾਰ ਮਨ, ਹੇ ਮੇਰੇ ਪਿਆਰੇ ਮਨ, ਗੁਰੂ ਦੀ ਇਹ ਸਿੱਖਿਆ ਧਿਆਨ ਨਾਲ ਸੁਣ। ਇਹੋ ਮੋਹ ਮਾਇਆ ਪਸਰਿਆ, ਅੰਤ ਸਾਥ ਨ ਕੋਈ ਜਾਏ। ਇਹ ਸਾਰੇ ਸਾਕ ਸੰਬੰਧੀ ਤੇ ਧਨ ਪਦਾਰਥ, ਇਹ ਸਾਰਾ ਮਾਇਆ ਦਾ ਮੋਹ ਜਾਲ ਖਿਲਰਿਆ ਹੋਇਆ ਹੈ। ਅੰਤ ਵੇਲੇ ਇਸ ਵਿੱਚੋਂ ਕੋਈ ਵੀ ਤੇਰੇ ਨਾਲ ਨਹੀਂ ਜਾਏਗਾ। ਮਨ ਕਰ ਹਲਾ ਮੇਰੇ ਸਾਜਨਾ, ਹਰ ਖਰਚ ਲਿਆ ਪਤ ਪਾਏ। ਹੇ ਮੇਰੇ ਸੱਜਣ ਮਨ, ਹੇ ਮੇਰੇ ਬੇਮੁਹਾਰ ਮਨ, ਜਿਸ ਮਨੁੱਖ ਨੇ ਇਸ ਜੀਵਨ ਸਫ਼ਰ ਵਿੱਚ ਪਰਮਾਤਮਾ ਦਾ ਨਾਮ ਧਨ ਖਰਚ ਪੱਲੇ ਬੱਧਾ ਹੈ, ਹਰ ਦਰਗਾਹ ਪੈਨਾਇਆ, ਹਰਿ ਆਪ ਲਿਆ ਗਲ ਲਾਏ। ਉਹ ਲੋਕ ਪਰਲੋਕ ਵਿੱਚ ਇੱਜ਼ਤ ਖੱਟਦਾ ਹੈ। ਪਰਮਾਤਮਾ ਦੀ ਦਰਗਾਹ ਵਿੱਚ ਉਸ ਨੂੰ ਆਦਰ ਸਤਿਕਾਰ ਮਿਲਦਾ ਹੈ। ਪਰਮਾਤਮਾ ਆਪ ਉਸ ਨੂੰ ਆਪਣੇ ਗਲ ਨਾਲ ਲਾ ਲੈਂਦਾ ਹੈ। ਮਨ ਕਰਹਲਾ ਗੁਰ ਮੰਨਿਆ, ਗੁਰਮੁਖ ਕਾਰ ਕਮਾਏ। ਹੇ ਮੇਰੇ ਬੇਮੁਹਾਰ ਮਨ, ਗੁਰੂ ਵਿੱਚ ਸ਼ਰਧਾ ਧਾਰ ਕੇ ਗੁਰੂ ਦੀ ਦੱਸੀ ਹੋਈ ਕਾਰ ਕਰ। ਗੁਰ ਆਗੈ ਕਰ ਜੋਦੜੀ, ਜਨ ਨਾਨਕ ਹਰਿ ਮਿਲਾਏ। ਹੇ ਦਾਸ ਨਾਨਕ ਆਖ, ਹੇ ਬੇਮੁਹਾਰ ਮਨ, ਗੁਰੂ ਦੇ ਅੱਗੇ ਅਰਜ਼ੋਈ ਕਰ, ਹੇ ਗੁਰੂ ਮਿਹਰ ਕਰ, ਮੈਨੂੰ ਪਰਮਾਤਮਾ ਦੇ ਚਰਨਾਂ ਵਿੱਚ ਜੋੜ ਜੋੜੀ ਰੱਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।